ਡਰ ਲੱਗਦਾ ਮੋਦੀ ਨੂੰ, ਡਰ ਲੱਗਦਾ। ਕਹਿੰਦਾ ਜੇ ਮੈਨੂੰ ਦੱਬ ਸਕਦਾ ਤੇ ਝਾੜੂ ਵਾਲੇ ਦੱਬ ਸਕਦੇ। ਜਿੱਦਣ ਦਾ ਚੰਡੀਗੜ੍ਹ ਵਿਖੇ ਝਾੜੂ ਵਾਲਿਆਂ ਦਾ ਮੇਅਰ ਬਣ ਗਿਆ ਸੀ ਨਾ, ਉਧਰ ਦੀ ਮੋਦੀ ਨੂੰ ਉਤਰਾ ਹੀ ਨੀਂਦ ਨਹੀਂ ਆਈ। ਤੇ ਮੈਂ ਲਾਲਪੁਰਾ ਸਾਹਿਬ ਹੈ, ਮੇਰਾ ਪਰਿਵਾਰ ਹੈ, ਔਰ ਮੈਂ ਅਸੀਂ ਕਹਿੰਦੇ ਸੀ, ਮਾਨ ਸਾਹਿਬ ਵੀ ਕਹਿੰਦੇ ਨੇ, ਸਿਰਫ ਤੇ ਸਿਰਫ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ। ਕੱਲ ਮੈਨੂੰ ਵੀ ਟੈਲੀਫੋਨ ਆਇਆ ਹੈ, ਕਹਿੰਦਾ ਆਫਰ ਬੜੀ ਵਧੀਆ ਚੱਲ ਰਹੀ ਹੈ, ਪਾਰਟੀ ਛੱਡਣੀ ਚਾਹੁੰਦੇ ਹੋ? ਮੈਂ ਗੱਲਾਂ ਗੱਲਾਂ 'ਚ ਪੁੱਛਿਆ, ਮੈਂ ਕਿਹਾ ਜੀ ਕੌਣ ਬੋਲ ਰਿਹਾ? ਕਹਿੰਦਾ ਜੀ ਮੈਂ ਸੇਵਕ ਬੋਲ ਰਿਹਾ। ਬਾਹਰ ਦੇ ਨੰਬਰ ਤੋਂ ਫੋਨ ਆਇਆ। ਪੰਤਾਲੀ ਪੰਤਾਲੀ ਕਰੋੜ ਰੁਪਈਆ ਚੁੱਕੀ ਫਿਰਦੇ। ਕਾਰਨ ਕੀ ਹੈ? ਕਾਰਨ ਸਿਰਫ ਇਹ ਹੈ ਵੀ ਐਮਐਲਏ ਪੁੱਟ ਕੇ ਸਾਡੇ ਵੱਲ ਨੂੰ ਆ ਜਾਏ। ਮੈਂ ਕਿਹਾ ਉਹ ਗੱਲ ਸੁਣ, ਮੈਂ ਕਿਹਾ ਤੂੰ ਗਲਤ ਜਗ੍ਹਾ ਤੇ ਫੋਨ ਕਰ ਲਿਆ ਈ। ਇੱਥੇ ਇਹ ਜ਼ਮੀਰਾਂ ਵੇਚ ਕੇ ਨਹੀਂ ਆਏ, ਆਪਣੀ ਹਿੱਕ ਦੇ ਜ਼ੋਰ ਤੇ ਆਪਣੇ ਲੋਕਾਂ ਦੇ ਪਿਆਰ ਦੀ ਇਹਨਾਂ ਦੀ ਕੱਲੀ ਕੱਲੀ ਵੋਟ ਦੇ ਹੱਕਦਾਰ ਹੈ। ਜਿਸ ਦਿਨ ਅਸੀਂ ਵਿਕ ਗਏ ਤੇ ਮੈਂ ਇੱਕ ਗੱਲ ਕਹੂੰਗਾ, ਮੈਂ ਉਸ ਦਿਨ ਆਪਣੇ ਲਈ ਆਤਮ ਹੱਤਿਆ ਕਰ ਜੂੰਗਾ, ਮੈਂ ਤੁਹਾਡੀ ਵੋਟ ਨਹੀਂ ਵੇਚ ਸਕਦਾ। ਤੁਸੀਂ ਮੇਰੇ ਪਰਿਵਾਰ ਦੇ ਜੀਓ। ਪੈਸਾ ਪੈਸਾ ਤੇ ਜਦੋਂ ਮੈਂ ਯੂਥ ਦਾ ਪ੍ਰਧਾਨ ਸੀ ਉਦੋਂ congress ਦੇ ਸਾਡੇ ਸੇਖੜੀ ਸਾਹਿਬ ਵੀ ਮੈਨੂੰ ਬੜੀਆਂ ਆਫਰਾਂ ਭੇਜਦੇ ਰਹੇ। ਜਦੋਂ ਘੁੱਗੀ ਨਾਲ ਪ੍ਰਚਾਰ ਕਰ ਰਹੇ ਸੀ, ਕਹਿੰਦੇ ਲੱਖਾਂ ਰੁਪਈਆ ਗੱਡੀ ਦੇ ਬਾਹਰ ਹੈ, ਬੰਦੇ ਵਿਚੋਲੇ ਪੈਂਦੇ ਸੀ। ਮੈਂ ਕਿਹਾ ਪੈਸਾ ਨਹੀਂ, ਇਹ ਪੈਸਾ ਨਹੀਂ, ਅਸੀਂ ਜ਼ਮੀਰਾਂ ਵਾਲੇ ਆ, ਜ਼ਮੀਰਾਂ ਵਾਲੇ ਆ। ਸੋ ਸੋ ਇੱਕੋ ਹੀ ਗੱਲ ਹੈ, ਮੈਂ ਤੁਹਾਡੇ ਨਾਲ ਵਾਅਦਾ ਕੀਤਾ, ਜਿੱਦਣ ਐਮਐਲਏ ਦੀਆਂ ਵੋਟਾਂ ਹੋਈਆਂ ਮੈਂ ਤੁਹਾਡੇ ਕੋਲ ਵੋਟਾਂ ਨਹੀਂ ਮੰਗੂੰਗਾ। ਇੱਕੋ ਗੱਲ ਕਹੂੰਗਾ, ਜੇ ਸ਼ੈਰੀ ਕਲਸੀ ਨੇ ਕੰਮ ਕੀਤਾ ਤੇ ਵੋਟ ਪਾਇਓ, ਨਹੀਂ ਤੇ ਵੋਟ ਨਾ ਪਾਇਓ। ਆ ਕੋਈ ਕਹਿ ਸਕਦਾ ਸੀ ਇਹਨਾਂ ਚੋਂ? ਕੋਈ ਕਹਿ ਸਕਦਾ ਸੀ ਇਹਨਾਂ ਚੋਂ? ਨਾ, ਕਿਉਂਕਿ ਕੀਤਾ ਹੀ ਨਹੀਂ, ਲੱਭਦੇ ਹੀ ਨਹੀਂ ਸੀ। ਜਦੋਂ ਦੇ ਲੱਗੇ ਆ, ਜਦੋਂ ਦੇ ਲੱਗੇ ਆ, ਡਰ ਲੱਗਦਾ ਮੋਦੀ ਨੂੰ, ਡਰ ਲੱਗਦਾ। ਕਹਿੰਦਾ ਜੇ ਮੈਨੂੰ ਦੱਬ ਸਕਦਾ ਤੇ ਝਾੜੂ ਵਾਲੇ ਦੱਬ ਸਕਦੇ। ਜਿੱਦਣ ਦਾ ਚੰਡੀਗੜ੍ਹ ਵਿਖੇ ਝਾੜੂ ਵਾਲਿਆਂ ਦਾ ਮੇਅਰ ਬਣ ਗਿਆ ਸੀ ਨਾ, ਉਧਰ ਦੀ ਮੋਦੀ ਨੂੰ ਉਤਰਾ ਹੀ ਨੀਂਦ ਨਹੀਂ ਆਈ। ਤੇ ਮੈਂ ਲਾਲਪੁਰਾ ਸਾਹਿਬ ਹੈ, ਮੇਰਾ ਪਰਿਵਾਰ ਹੈ, ਔਰ ਮੈਂ ਅਸੀਂ ਕਹਿੰਦੇ ਸੀ, ਮਾਨ ਸਾਹਿਬ ਵੀ ਕਹਿੰਦੇ ਨੇ, ਸਿਰਫ ਤੇ ਸਿਰਫ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ। ਕੱਲ ਮੈਨੂੰ ਵੀ ਟੈਲੀਫੋਨ ਆਇਆ ਹੈ, ਕਹਿੰਦਾ ਆਫਰ ਬੜੀ ਵਧੀਆ ਚੱਲ ਰਹੀ ਹੈ, ਪਾਰਟੀ ਛੱਡਣੀ ਚਾਹੁੰਦੇ ਹੋ? ਮੈਂ ਗੱਲਾਂ ਗੱਲਾਂ 'ਚ ਪੁੱਛਿਆ, ਮੈਂ ਕਿਹਾ ਜੀ ਕੌਣ ਬੋਲ ਰਿਹਾ? ਕਹਿੰਦਾ ਜੀ ਮੈਂ ਸੇਵਕ ਬੋਲ ਰਿਹਾ। ਬਾਹਰ ਦੇ ਨੰਬਰ ਤੋਂ ਫੋਨ ਆਇਆ। ਪੰਤਾਲੀ ਪੰਤਾਲੀ ਕਰੋੜ ਰੁਪਈਆ ਚੁੱਕੀ ਫਿਰਦੇ।
ਕਾਰਨ ਕੀ ਹੈ? ਕਾਰਨ ਸਿਰਫ ਇਹ ਹੈ ਵੀ ਐਮਐਲਏ ਪੁੱਟ ਕੇ ਸਾਡੇ ਵੱਲ ਨੂੰ ਆ ਜਾਏ। ਮੈਂ ਕਿਹਾ ਉਹ ਗੱਲ ਸੁਣ, ਮੈਂ ਕਿਹਾ ਤੂੰ ਗਲਤ ਜਗ੍ਹਾ ਤੇ ਫੋਨ ਕਰ ਲਿਆ ਈ। ਇੱਥੇ ਇਹ ਜ਼ਮੀਰਾਂ ਵੇਚ ਕੇ ਨਹੀਂ ਆਏ, ਆਪਣੀ ਹਿੱਕ ਦੇ ਜ਼ੋਰ ਤੇ ਆਪਣੇ ਲੋਕਾਂ ਦੇ ਪਿਆਰ ਦੀ ਇਹਨਾਂ ਦੀ ਕੱਲੀ ਕੱਲੀ ਵੋਟ ਦੇ ਹੱਕਦਾਰ ਹੈ। ਜਿਸ ਦਿਨ ਅਸੀਂ ਵਿਕ ਗਏ ਤੇ ਮੈਂ ਇੱਕ ਗੱਲ ਕਹੂੰਗਾ, ਮੈਂ ਉਸ ਦਿਨ ਆਪਣੇ ਲਈ ਆਤਮ ਹੱਤਿਆ ਕਰ ਜੂੰਗਾ, ਮੈਂ ਤੁਹਾਡੀ ਵੋਟ ਨਹੀਂ ਵੇਚ ਸਕਦਾ। ਤੁਸੀਂ ਮੇਰੇ ਪਰਿਵਾਰ ਦੇ ਜੀਓ। ਪੈਸਾ ਪੈਸਾ ਤੇ ਜਦੋਂ ਮੈਂ ਯੂਥ ਦਾ ਪ੍ਰਧਾਨ ਸੀ ਉਦੋਂ congress ਦੇ ਸਾਡੇ ਸੇਖੜੀ ਸਾਹਿਬ ਵੀ ਮੈਨੂੰ ਬੜੀਆਂ ਆਫਰਾਂ ਭੇਜਦੇ ਰਹੇ। ਜਦੋਂ ਘੁੱਗੀ ਨਾਲ ਪ੍ਰਚਾਰ ਕਰ ਰਹੇ ਸੀ, ਕਹਿੰਦੇ ਲੱਖਾਂ ਰੁਪਈਆ ਗੱਡੀ ਦੇ ਬਾਹਰ ਹੈ, ਬੰਦੇ ਵਿਚੋਲੇ ਪੈਂਦੇ ਸੀ। ਮੈਂ ਕਿਹਾ ਪੈਸਾ ਨਹੀਂ, ਇਹ ਪੈਸਾ ਨਹੀਂ, ਅਸੀਂ ਜ਼ਮੀਰਾਂ ਵਾਲੇ ਆ, ਜ਼ਮੀਰਾਂ ਵਾਲੇ ਆ। ਸੋ ਸੋ ਇੱਕੋ ਹੀ ਗੱਲ ਹੈ, ਮੈਂ ਤੁਹਾਡੇ ਨਾਲ ਵਾਅਦਾ ਕੀਤਾ, ਜਿੱਦਣ ਐਮਐਲਏ ਦੀਆਂ ਵੋਟਾਂ ਹੋਈਆਂ ਮੈਂ ਤੁਹਾਡੇ ਕੋਲ ਵੋਟਾਂ ਨਹੀਂ ਮੰਗੂੰਗਾ। ਇੱਕੋ ਗੱਲ ਕਹੂੰਗਾ, ਜੇ ਸ਼ੈਰੀ ਕਲਸੀ ਨੇ ਕੰਮ ਕੀਤਾ ਤੇ ਵੋਟ ਪਾਇਓ, ਨਹੀਂ ਤੇ ਵੋਟ ਨਾ ਪਾਇਓ। ਆ ਕੋਈ ਕਹਿ ਸਕਦਾ ਸੀ ਇਹਨਾਂ ਚੋਂ? ਕੋਈ ਕਹਿ ਸਕਦਾ ਸੀ ਇਹਨਾਂ ਚੋਂ? ਨਾ, ਕਿਉਂਕਿ ਕੀਤਾ ਹੀ ਨਹੀਂ, ਲੱਭਦੇ ਹੀ ਨਹੀਂ ਸੀ। ਜਦੋਂ ਦੇ ਲੱਗੇ ਆ, ਜਦੋਂ ਦੇ ਲੱਗੇ ਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।